ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤੋਂ ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਹਨਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਆ। ਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ 'ਚੋਂ ਦੋ ਮੋਟਰਸਾਈਕਲ ਚੋਰੀ ਹੋਏ ਸੀ, ਉਹਦੇ ਸੰਬੰਧ 'ਚ ਇੱਕ FIR already 235 number ਦਰਜ ਕੀਤੀ ਹੋਈ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਚੋਰੀ ਹੋਇਆ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਉਹ ਪੁੱਛ ਲਿਓ ਨਾ ਜੋ।
ਹਾਂਜੀ। ਹਾਂਜੀ, ਰੋਲਿੰਗ।
ਰੋਲਿੰਗ ਜੀ।
ਹਾਂਜੀ ਸਰ, ਕਿਸ ਚੀਜ਼ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਾਡੇ ਜੀ ਐਸਐਸਪੀ ਸਾਹਿਬ ਸ਼੍ਰੀ ਸਰਦਾਰ ਸਿੰਘ ਚਾਹਲ ਦੇ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤੋਂ ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਹਨਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਆ। ਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ 'ਚੋਂ ਦੋ ਮੋਟਰਸਾਈਕਲ ਚੋਰੀ ਹੋਏ ਸੀ, ਉਹਦੇ ਸੰਬੰਧ 'ਚ ਇੱਕ FIR already 235 number ਦਰਜ ਕੀਤੀ ਹੋਈ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਚੋਰੀ ਹੋਇਆ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਤੇ ਇਹ ਤਿੰਨੋਂ ਦੋਸ਼ੀ ਜਿਹੜੇ ਇੱਥੇ ਭਵਾਨੀਗੜ੍ਹ ਦੇ ਰਹਿਣ ਵਾਲੇ ਆ, ਇਹਨਾਂ ਵਿੱਚੋਂ ਇੱਕ ਦੋਸ਼ੀ ਆ ਅਮਨਜੋਤ ਸਿੰਘ, ਜਿਹਦੇ ਖਿਲਾਫ ਪਹਿਲਾਂ ਵੀ 4 ਚੋਰੀ ਦੇ ਪਰਚੇ ਦਰਜ ਨੇ, ਤੇ ਦੋ ਹੋਰ ਸਾਥੀ ਨੇ, ਇੱਕ ਅਰਮਾਨ ਖਾਨ ਤੇ ਉਸਦਾ ਬਾਪ ਹਰਮਨ ਸਿੰਘ, ਉਹ ਵੀ ਦੋਨੋਂ ਭਵਾਨੀਗੜ੍ਹ ਦੇ ਰਹਿਣ ਵਾਲੇ ਆ। ਤੇ ਉਹ ਵੀ ਇਹਦੇ ਨਾਲ ਰਲੇ ਹੋਏ ਨੇ, ਇਹਨੇ ਗਰੁੱਪ ਬਣਾ ਕੇ ਤਾਂ ਇਹ ਚੋਰੀਆਂ ਕਰਨੀ ਸ਼ੁਰੂ ਕੀਤੀਆਂ ਹੋਈਆਂ, ਤੇ ਜਿਹਨਾਂ ਤੋਂ 6 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਆ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕੀਤਾ ਸੀਗਾ, ਤੇ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ। ਤੇ ਉਹ ਉਸ ਤੋਂ ਦੌਰਾਨ ਅਸੀਂ ਹੁਣ ਹੋਰ ਇਹਨਾਂ ਨੂੰ ਡੂੰਘਾਈ ਨਾਲ ਪੁੱਛ ਕਰਕੇ ਹੋਰ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਤੋਂ।
ਸਰ, ਜਿਹੜੀ ਇਹ ਰਿਕਵਰੀ ਹੋਈ ਹੈ, ਵੱਖ-ਵੱਖ ਡੇਟਾਂ ਨੂੰ ਮੁਕੱਦਮੇ ਦਰਜ ਹੋਏ ਸੀਗੇ ਜੀ ਚੋਰੀ ਦੇ?
ਹਾਂਜੀ, ਇੱਕ ਤਾਂ ਸਾਡੇ ਕੱਲ੍ਹ ਹੀ ਪਰਚਾ ਦਰਜ ਕੀਤਾ ਸੀਗਾ, ਜਿਹੜਾ 30 ਤਰੀਕ ਨੂੰ ਸਾਡੇ ਦੋ ਮੋਟਰਸਾਈਕਲ ਚੋਰੀ ਹੋਏ ਸੀਗੇ ਉਹਦੇ ਸੰਬੰਧ 'ਚ।
ਜੀ।
ਤੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ ਚੋਰੀ, ਇਹ ਪਟਿਆਲਾ ਏਰੀਏ 'ਚ ਚੋਰੀ ਹੋਏ ਆ। ਅਸੀਂ ਇਹਨਾਂ ਦੇ ਸਰ ਉਹਨਾਂ ਦੇ ਮਾਲਕਾਂ ਨਾਲ ਸੰਪਰਕ ਕਰਕੇ ਨਾ ਉਹਨਾਂ ਟਾਈ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਮੋਟਰਸਾਈਕਲ ਕਦੋਂ ਕਿੱਥੋਂ ਚੋਰੀ ਹੋਇਆ ਉਹਨਾਂ ਨਾਲ। ਉਹਨਾਂ ਦੀ ਸਾਰੀ ਓਨਰਸ਼ਿਪ the on record ਲਿਆ ਕੇ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ, ਦੇਖਾਂਗੇ ਕਿ ਉਹਨਾਂ ਦੇ ਰਿਲੇਟਡ ਕਿੱਥੇ ਕਿੱਥੇ ਕੋਈ ਮੁਕੱਦਮੇ ਦਰਜ ਆ ਜਾਂ ਨਹੀਂ ਹੈ। ਉਹ ਅਸੀਂ ਇਹ ਤਫਤੀਸ਼ ਦੇ ਦੌਰਾਨ ਸਾਹਮਣੇ ਗੱਲਾਂ ਲਿਆਂਦੀ ਜਾਣਗੀਆਂ।
ਸਰ, ਇਹ ਜਿਹੜਾ ਬੰਦੇ ਫੜੇ ਆ, ਇਹ ਨਾਕੇ ਦੌਰਾਨ ਫੜੇ ਗਏ ਆ ਜਾਂ ਮਤਲਬ ਕਿ ਘਰ ਤੋਂ ਉਠਾਏ?
ਇਹ ਸਰ ਬਾਹਰ ਨਾਕੇ ਦੌਰਾਨ ਜੀ।
ਕਿੱਥੇ ਲੱਗਿਆ ਹੋਇਆ ਸੀਗਾ ਜੀ ਨਾਕਾ?
ਇਹ ਕਾਲਾ ਝੰਡ ਚੌਂਕੀ ਏਰੀਏ ਵਿੱਚ ਸੀਗਾ ਜੀ।
ਕਿ ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਹਾਂਜੀ, ਅਮਨਜੋਤ ਸਿੰਘ ਜਿਹੜਾ ਹੈਗਾ ਉਹਦੇ ਤੇ ਆਲਰੇਡੀ 4 ਚੋਰੀ ਦੇ ਮੁਕੱਦਮੇ ਦਰਜ ਨੇ ਜੀ, ਤੇ ਬਾਕੀ ਦੋਨਾਂ ਤੇ ਕੋਈ ਨਹੀਂ ਹੈਗਾ ਜੀ।
ਕੋਈ ਸਨੈਪਿੰਗ ਵਗੈਰਾ ਤਾਂ ਨਹੀਂ ਕਰਦੇ ਸੀ ਜੀ, ਮੋਬਾਈਲ ਵਗੈਰਾ ਜਾਂ ਕੋਈ ਲੁੱਟ ਖੋਹ ਦੀ ਬੰਦੇ ਨੂੰ ਪੈਸੇ?
ਨਹੀਂ, ਇਹੋ ਜਿਹੀ ਕੋਈ ਫਿਲਹਾਲ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਜਾਰੀ ਹੈ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਕਰਾਂਗੇ ਨਾ ਇਸ 'ਚ।
ਸਰ, ਜਿਵੇਂ ਭਵਾਨੀਗੜ੍ਹ ਦੇ ਵਿੱਚ ਪਹਿਲਾਂ ਵੀ ਕਾਫੀ ਵਾਰਦਾਤਾਂ ਹੋਈਆਂ, ਚੋਰੀਆਂ ਹੋਈਆਂ, ਮਤਲਬ ਕਿ ਇੱਕ ਟਾਇਰਾਂ ਦੀ ਦੁਕਾਨ ਤੋਂ ਲੱਖਾਂ ਰੁਪਏ ਦੇ ਟਾਇਰ ਚੋਰੀ ਹੋ ਗਏ ਸੀ, ਕੀ ਉਦੋਂ ਉੱਦਾਂ ਦੇ ਕੋਈ ਇੱਦਾਂ ਦਾ ਮਿਲਿਆ ਕੋਈ ਅਨਸਰ ਇਹਨਾਂ ਦਾ?
ਨਹੀਂ ਜੀ, ਜੋ ਉਸ ਕੇਸ ਨਾਲ ਰਿਲੇਟਡ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਤੇ
ਉਹ ਟਰੇਸ ਹੋ ਗਏ ਸੀ, ਉਹ ਕੇਸ ਟਰੇਸ ਹੋ ਗਿਆ ਸੀ। ਉਹ ਦੋਸ਼ੀ ਅਲੱਗ ਨੇ, ਉਹ ਜੇਲ੍ਹ 'ਚ ਨੇ। ਉਹ ਸਾਰਾ ਕੇਸ ਟਰੇਸ ਹੋ ਗਿਆ ਸੀ।
ਹਾਂ, ਉਹਨਾਂ ਨਾਲ ਇਹ ਜੁੜੇ ਹੋਏ ਨਹੀਂ ਪਾਏ ਗਏ ਹੈਗੇ, ਉਹ ਵੱਖਰੀ ਪਾਰਟੀ ਹੈਗੀ ਹੈ।
ਜੀ, thank you.
Okay.
ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤੋਂ ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਹਨਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਆ। ਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ 'ਚੋਂ ਦੋ ਮੋਟਰਸਾਈਕਲ ਚੋਰੀ ਹੋਏ ਸੀ, ਉਹਦੇ ਸੰਬੰਧ 'ਚ ਇੱਕ FIR already 235 number ਦਰਜ ਕੀਤੀ ਹੋਈ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਚੋਰੀ ਹੋਇਆ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਆਹ ਤੂੰ ਪੁੱਛ ਲਿਓ ਨਾ ਜੋ।
ਹਾਂਜੀ ਹਾਂਜੀ, ਰੋਲਿੰਗ।
ਓਕੇ ਜੀ।
ਰੋਲਿੰਗ ਜੀ। ਹਾਂਜੀ ਸਰ, ਕਿਸ ਚੀਜ਼ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਾਡੇ ਜੀ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਦੇ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਤੋਂ ਉਸ ਦੇ ਸੰਬੰਧ ਵਿੱਚ ਅਸੀਂ ਤਿੰਨ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਸਾਨੂੰ 6 ਮੋਟਰਸਾਈਕਲ ਜਿਹਨਾਂ ਅਲੱਗ-ਅਲੱਗ ਥਾਵਾਂ ਤੋਂ ਚੋਰੀ ਕੀਤੇ ਸੀ, ਉਹ ਰਿਕਵਰ ਕੀਤੇ ਆ। ਤੇ ਅਸੀਂ ਪਹਿਲਾਂ ਹੀ ਸਾਡੇ ਇਲਾਕੇ 'ਚੋਂ ਦੋ ਮੋਟਰਸਾਈਕਲ ਚੋਰੀ ਹੋਏ ਸੀ, ਉਹਦੇ ਸੰਬੰਧ 'ਚ ਇੱਕ FIR already 235 number ਦਰਜ ਕੀਤੀ ਹੋਈ ਸੀ, ਤੇ ਉਹਦੇ ਵਿੱਚ ਜਿਹੜਾ ਇੱਕ ਚੋਰੀ ਹੋਇਆ ਮੋਟਰਸਾਈਕਲ ਸਾਨੂੰ ਉਹ ਵੀ ਰਿਕਵਰ ਹੋਇਆ ਹੈ। ਤੇ ਇਹ ਤਿੰਨੋਂ ਦੋਸ਼ੀ ਜਿਹੜੇ ਇੱਥੇ ਭਵਾਨੀਗੜ੍ਹ ਦੇ ਰਹਿਣ ਵਾਲੇ ਆ, ਇਹਨਾਂ ਵਿੱਚੋਂ ਇੱਕ ਦੋਸ਼ੀ ਆ ਅਮਨਜੋਤ ਸਿੰਘ, ਜਿਹਦੇ ਖਿਲਾਫ ਪਹਿਲਾਂ ਵੀ 4 ਚੋਰੀ ਦੇ ਪਰਚੇ ਦਰਜ ਨੇ, ਤੇ ਦੋ ਹੋਰ ਸਾਥੀ ਨੇ, ਇੱਕ ਅਰਮਾਨ ਖਾਨ ਤੇ ਉਸਦਾ ਬਾਪ ਹਰਮਨ ਸਿੰਘ, ਉਹ ਵੀ ਦੋਨੋਂ ਭਵਾਨੀਗੜ੍ਹ ਦੇ ਰਹਿਣ ਵਾਲੇ ਆ। ਤੇ ਉਹ ਵੀ ਇਹਦੇ ਨਾਲ ਰਲੇ ਹੋਏ ਨੇ, ਇਹਨੇ ਗਰੁੱਪ ਬਣਾ ਕੇ ਤਾਂ ਇਹ ਚੋਰੀਆਂ ਕਰਨੀ ਸ਼ੁਰੂ ਕੀਤੀਆਂ ਹੋਈਆਂ, ਤੇ ਜਿਹੜਾ ਤੋਂ 6 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਆ। ਤੇ ਇਹਨਾਂ ਨੂੰ ਅੱਜ ਅਸੀਂ ਕੋਰਟ ਵਿੱਚ ਪੇਸ਼ ਕੀਤਾ ਸੀਗਾ, ਤੇ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ, ਤੇ ਉਹ ਉਸ ਤੋਂ ਦੌਰਾਨ ਅਸੀਂ ਹੁਣ ਹੋਰ ਇਹਨਾਂ ਨੂੰ ਡੂੰਘਾਈ ਨਾਲ ਪੁੱਛ ਕਰਕੇ ਹੋਰ ਵੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਹਨਾਂ ਤੋਂ।
ਸਰ, ਜਿਹੜੀ ਇਹ ਰਿਕਵਰੀ ਹੋਈ ਹੈ, ਵੱਖ-ਵੱਖ ਡੇਟਾਂ ਨੂੰ ਮੁਕੱਦਮੇ ਦਰਜ ਹੋਏ ਸੀਗੇ ਜੀ ਚੋਰੀ ਦੇ?
ਹਾਂਜੀ, ਇੱਕ ਤਾਂ ਸਾਡੇ ਕੱਲ੍ਹ ਹੀ ਪਰਚਾ ਦਰਜ ਕੀਤਾ ਸੀਗਾ, ਜਿਹੜਾ 30 ਤਰੀਕ ਨੂੰ ਸਾਡੇ ਦੋ ਮੋਟਰਸਾਈਕਲ ਚੋਰੀ ਹੋਏ ਸੀਗੇ ਉਹਦੇ ਸੰਬੰਧ 'ਚ, ਤੇ ਬਾਕੀ ਜਿਹੜੇ ਮੋਟਰਸਾਈਕਲ ਹੈਗੇ ਆ ਚੋਰੀ, ਇਹ ਪਟਿਆਲਾ ਏਰੀਏ 'ਚ ਚੋਰੀ ਹੋਏ ਆ।
ਜੀ।
ਅਸੀਂ ਇਹਨਾਂ ਦੇ ਸਾਰਾ ਉਹਨਾਂ ਦੇ ਮਾਲਕਾਂ ਨਾਲ ਸੰਪਰਕ ਕਰਕੇ ਨਾ ਉਹਨਾਂ ਟਾਈ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਮੋਟਰਸਾਈਕਲ ਕਦੋਂ ਕਿੱਥੋਂ ਚੋਰੀ ਹੋਇਆ ਉਹਨਾਂ ਨਾਲ, ਉਹਨਾਂ ਦੀ ਸਾਰੀ ਓਨਰਸ਼ਿਪ the on record ਲਿਆ ਕੇ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ, ਦੇਖਾਂਗੇ ਕਿ ਉਹਨਾਂ ਦੇ ਰਿਲੇਟਡ ਕਿੱਥੇ ਕਿੱਥੇ ਕੋਈ ਮੁਕੱਦਮੇ ਦਰਜ ਆ ਜਾਂ ਨਹੀਂ ਹੈ। ਉਹ ਅਸੀਂ ਇਹ ਤਫਤੀਸ਼ ਦੇ ਦੌਰਾਨ ਸਾਹਮਣੇ ਗੱਲਾਂ ਲਿਆਂਦੀ ਜਾਣਗੀਆਂ।
ਸਰ, ਇਹ ਜਿਹੜਾ ਬੰਦੇ ਫੜੇ ਆ, ਇਹ ਨਾਕੇ ਦੌਰਾਨ ਫੜੇ ਗਏ ਆ ਜਾਂ ਮਤਲਬ ਕਿ ਘਰ ਤੋਂ ਉਠਾਏ?
ਇਹ ਸਭ ਬਾਹਰ ਚ ਨਾਕੇ ਦੌਰਾਨ 'ਚ।
ਕਿੱਥੇ ਲੱਗਿਆ ਹੋਇਆ ਸੀਗਾ ਜੀ ਨਾਕਾ?
ਇਹ ਕਾਲਾ ਝੰਡ ਚੌਂਕੀ ਏਰੀਏ ਵਿੱਚ ਸੀਗਾ ਜੀ।
ਸਰ, ਕੋਈ
ਕਿ ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਹਾਂਜੀ, ਅਮਨਜੋਤ ਸਿੰਘ ਜਿਹੜਾ ਹੈਗਾ ਉਹਦੇ ਤੇ ਆਲਰੇਡੀ 4 ਚੋਰੀ ਦੇ ਮੁਕੱਦਮੇ ਦਰਜ ਨੇ ਜੀ, ਤੇ ਬਾਕੀ ਦੋਨਾਂ ਤੇ ਕੋਈ ਨਹੀਂ ਹੈਗਾ ਜੀ।
ਕੋਈ ਸਨੈਪਿੰਗ ਵਗੈਰਾ ਤਾਂ ਨਹੀਂ ਕਰਦੇ ਸੀ ਜੀ, ਮੋਬਾਈਲ ਵਗੈਰਾ ਜਾਂ ਕੋਈ ਲੁੱਟ ਖੋਹ ਦੇ ਬੰਦੇ ਪੈਸੇ?
ਨਹੀਂ, ਇਹੋ ਜਿਹੀ ਕੋਈ ਫਿਲਹਾਲ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਤਫਤੀਸ਼ ਜਾਰੀ ਹੈ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਕਰਾਂਗੇ ਨਾ ਜੀ ਇਸ 'ਚ।
ਸਰ, ਜਿਵੇਂ ਭਵਾਨੀਗੜ੍ਹ ਦੇ ਵਿੱਚ ਪਹਿਲਾਂ ਵੀ ਕਾਫੀ ਵਾਰਦਾਤਾਂ ਹੋਈਆਂ, ਚੋਰੀਆਂ ਹੋਈਆਂ, ਮਤਲਬ ਕਿ ਇੱਕ ਟਾਇਰਾਂ ਦੀ ਦੁਕਾਨ ਤੋਂ ਲੱਖਾਂ ਰੁਪਏ ਦੇ ਟਾਇਰ ਚੋਰੀ ਹੋ ਗਏ ਸੀ, ਕੀ ਉਦੋਂ ਉੱਦਾਂ ਦੇ ਕੋਈ ਇੱਦਾਂ ਦਾ ਮਿਲਿਆ ਕੋਈ ਅਨਸਰ ਇਹਨਾਂ ਦਾ?
ਨਹੀਂ ਜੀ, ਜੋ ਉਸ ਕੇਸ ਨਾਲ ਰਿਲੇਟਡ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ। ਤੇ
ਉਹ ਟਰੇਸ ਹੋ ਗਏ ਸੀ, ਉਹ ਕੇਸ ਟਰੇਸ ਹੋ ਗਿਆ ਸੀ। ਉਹ ਦੋਸ਼ੀ ਅਲੱਗ ਨੇ, ਉਹ ਜੇਲ੍ਹ 'ਚ ਨੇ। ਉਹ ਸਾਰਾ ਕੇਸ ਟਰੇਸ ਹੋ ਗਿਆ ਸੀ।
ਹਾਂ, ਉਹਨਾਂ ਨਾਲ ਇਹ ਜੁੜੇ ਹੋਏ ਨਹੀਂ ਪਾਏ ਗਏ ਹੈਗੇ, ਉਹ ਵੱਖਰੀ ਪਾਰਟੀ ਹੈਗੀ ਹੈ।
ਜੀ, thank you.
Okay.